ਗ੍ਰੈਜੂਏਸ਼ਨ ਕੀਤੀ ਹੋਈ ਕੁੜੀ, ਪੜ੍ਹੀ ਲਿਖੀ ਰੇਨੂੰ ਸ਼ਰਮਾ ਦੇ ਘਰ 'ਚ ਵਕਤ ਦੀ ਮਾਰ ਪਈ। 17-18 ਸਾਲ ਇਹ ਭੈਣ ਅੰਦਰ ਕਮਰੇ 'ਚ ਬੈਠੀ, ਸਿਰ 'ਚ ਏਡੀਆਂ ਏਡੀਆਂ ਜਟਾਵਾਂ ਹੋ ਗਈਆਂ। ਦੇਖੋ ਤੁਸੀਂ ਕੀ ਹਾਲਾਤ ਸੀ ਉਸ ਟਾਈਮ।
ਘਰ ਆ, ਤੁਹਾਨੂੰ ਦਿਖਾਉਨੇ ਆ ਘਰ ਦੇ ਅੰਦਰ ਕੀ ਹਾਲਾਤ ਬਣੇ ਹੋਏ ਆ। ਇੱਕ ਪਰਿਵਾਰ ਰਹਿੰਦਾ ਅੰਦਰ, 20 ਸਾਲ ਹੋ ਗਏ ਕਦੇ ਬਾਹਰ ਨਹੀਂ ਆਏ ਕਦੇ। ਆਹ ਦੇਖੋ ਕਿੱਡੇ ਕਿੱਡੇ ਚੂਹੇ ਭੱਜੇ ਫਿਰਦੇ ਆ ਇੱਥੇ, ਗੰਦ ਪਿਆ ਵਾ। ਅੰਦਰ ਇੱਕ ਗ੍ਰੈਜੂਏਸ਼ਨ ਕੀਤੀ ਹੋਈ ਭੈਣ ਬੈਠੀ ਆ ਤੇ ਇੱਕ ਅੰਦਰ ਬਜ਼ੁਰਗ ਮਾਤਾ ਪਈ ਆ ਅੰਦਰ। ਦੇਖੋਗੇ ਘਰ ਦੇ ਹਾਲਾਤ। ਮਾਂ ਸਤਿ ਸ੍ਰੀ ਅਕਾਲ। ਮਾਤਾ ਜੀ ਕੀ ਨਾਂ ਤੁਹਾਡਾ? ਲక్ష్ਮੀ ਦੇਵੀ। ਦੇਖੋ ਲక్ష్ਮੀ ਘਰ ਦੀ ਕਿੰਨਾ ਮਾੜੇ ਹਾਲਾਤ ਦੇ ਵਿੱਚ ਪਈ ਹੈ ਮਾਂ ਲక్ష్ਮੀ ਦੇਵੀ, ਤੇ ਅੰਦਰ ਬੇਟੀ। ਸਤਿ ਸ੍ਰੀ ਅਕਾਲ ਭੈਣੇ, ਅੰਦਰ ਆਇਓ ਬਨੋ ਲੰਘਣ ਨੂੰ ਵੀਰੇ।
ਨਾਮ ਪੁੱਛਿਆ।
ਭੈਣੇ ਕੀ ਨਾਂ ਤੇਰਾ? ਤੇਰਾ ਨਾਮ ਕੀ ਹੈ ਤੇਰਾ?
ਕਿਹੜੇ ਨਾਮ ਤੇ
ਨਹੀਂ ਨਾਮ ਭੈਣੇ ਪੁੱਛ ਰਿਹਾ ਮੈਂ ਤੇਰਾ ਵੀ ਨਾਮ ਕੀ ਹੈ ਮੇਰੀ ਭੈਣ ਦਾ।
ਫਿਰ ਕੀ ਹੈ यहाँ पे?
ਤੁਸੀਂ ਇੱਥੇ ਹੀ ਟਾਇਲਟ ਕਰੀ ਜਾਂਦੇ ਹੋ ਭੈਣੇ?
ਤੈਨੂੰ ਕੀ ਮਤਲਬ ਹੈ?
ਉਹ ਤੇਰੀ।
ਸਾਡਾ ਘਰ ਹੈ, ਮੁਸ਼ਕਲ ਹੈ ਕੋਈ?
ਕਿਆ ਨਾਮ ਕਿਆ
अंदर कैसे आया आप? हमने आपको बुलाया आपको?
ਸਤਿ ਸ੍ਰੀ ਅਕਾਲ ਭੈਣੇ, ਗੁੱਸਾ ਨਾ ਕਰ। ਆ ਤੇਰਾ ਭਰਾ
ਕਿਆ?
नहीं, कोई नहीं है।
ਆਇਆ ਘਨਸ਼ਾਮ। ਰੇਨੂੰ ਸ਼ਰਮਾ, ਰੇਨੂੰ ਕਿੰਨੇ ਚੂਹੇ ਤੁਰੇ ਫਿਰਦੇ ਆ ਭੈਣੇ ਤੇਰੇ ਕੋਲੇ, ਕਿੰਨੀ ਗੰਦਗੀ 'ਚ ਬੈਠੀ ਆ, ਥੱਲੇ ਟਾਇਲਟ ਹੀ ਟਾਇਲਟ ਪਈ ਆ। ਰੇਨੂੰ ਭੈਣੇ, ਆ ਵਾਲਾਂ ਦਾ ਜਟਾਵਾਂ ਦਾ ਕੀ ਹਾਲ ਹੋਇਆ ਪਿਆ ਤੇਰਿਆਂ ਦਾ?
ਇਹ ਮੈਡਮ ਦਿਖ ਰਿਹਾ ਕਰ।
ਰੇਨੂੰ ਭੈਣੇ ਨਹੁੰ ਕਿੱਡੇ ਕਿੱਡੇ ਲੰਬੇ ਹੋਏ ਪਏ ਆ ਤੇਰੇ। ਹਮ ਤੇਰੇ ਕੋ ਲੈ ਕੇ ਹਸਪੀਟਲ ਚਲੇਂਗੇ ਨਾ, ਦੇਖੋ ਜੇ ਗੰਦਗੀ, क्योंकि तू हमारी बहन है।
ਤੂੰ ਮੈਨੂੰ ਕਦੇ ਲੈ ਕੇ ਚੱਲੋਗੇ ਤੁਸੀਂ? ਮੈਂ ਫੋਨ ਕਰਦੀ ਪਿੰਕੀ ਪਾਪਾ ਨੂੰ ਬੁਲਾਈਆਂ ਲੱਗ। ਪਾਪਾ ਪਹੁੰਚੋ ਇਹਦਾ ਫੋਨ ਤੇ। ਹੈਲੋ ਪਾਪਾ,
ਇਹਨਾਂ ਨੇ ਚੈੱਕਅਪ ਤੋਂ ਬਾਅਦ ਭੇਜ ਦੇਣਾ, ਮੈਂ ਕਹਿ ਰਿਹਾ।
ਤੋਤਾ ਪਾਪਾ ਹੈਲਪੀ ਵੀ ਪਹੁੰਚ ਰਹੇ हैं पे, ਮੰਮੀ ਜੀ ਵੀ यहीं पे हैं।
पापा मेरे से बात कराइए, पापा की मेरे से बात करा दो पहले, घनश्याम जी की मेरे से बात करा दो आप।
आओ भाई, पहुंच गए होने।
ਅੰਕਲ ਜੀ ਅਸੀਂ ਲੈ ਕੇ ਜਾਣਾ ਵਾ ਜੀ ਭੈਣ ਨੂੰ ਲੈਣ ਆਏ,
ए ਰਾਜੂ ਕਹਿਣਾ ਕੁੜੀ ਲੈ ਕੇ ਆਣੀ ਮੈਂ ਹਰਾ ਮੇਰੇ ਨੇ।
ਰੇਨੂੰ ਭੈਣ ਨੂੰ ਲੈ ਕੇ ਜਾਣਾ ਸੀ ਅੰਕਲ।
ਬਸ ਚੈੱਕਅਪ ਤੋਂ ਬਾਅਦ ਲੈ ਆਉਣਾ ਸੀ, ਮੈਂ ਨਾਲ ਆਇਆ।
ਚੈੱਕਅਪ ਕਰਾ ਆ, ਪਿੰਕੀ ਦੀ ਸ਼ਿਕਾਇਤ ਲਾ ਰਹੇ।
ਠਹਿਰ ਜਾ, ਮੈਂ ਪਿੰਕੀ ਦੀ ਸ਼ਿਕਾਇਤ ਲਾਣੀ ਹੈ। ਰੋਜ਼ ਦੀ ਸ਼ਿਕਾਇਤ ਲਾਵਾਂ ਤੇਰੀ ਮੈਂ। ਮੇਰੇ ਕੋ ਬੇਵਕੂਫ ਮੈਨੂੰ ਉਠਾ ਲੇਗਾ ਡਾਕਟਰ ਡੀ ਨਾ।
ਪਿੰਕੀ ਆ। ਨਹੀਂ ਨਹੀਂ, ਤੂੰ ਮੇਰੀ ਭੈਣ ਆ।
ਤੋਤਾ ਪਾਪਾ ਪਹੁੰਚੋ यहाँ पे। ਹੈਲੇ ਮੈਨੂੰ ਯੋ ਤੁਸੀਂ ਫੜ ਕੇ ਲੈ ਜਾਓਗੇ। ਪਾਪਾ ਪਹੁੰਚ ਰਹੇ ਆ, ਕੌਣ ਪਕੜਾ ਮੇਰੀ ਹਰਾਮੀ ਨੂੰ ਹੱਥ ਲਾਈ ਜਾਂਦੇ ਰਾਜੂ ਰੋਜ਼।
ਦੇਖੋ ਕੀ ਹਾਲਤ ਹੈ ਭੈਣ ਦੀ ਹੋਈ ਹੋਈ। ਕੋਈ ਨਾ ਕੋਈ ਨਾ, ਗੰਦਗੀ ਦੇ ਢੇਰ ਦੇ ਉੱਪਰ ਹੀ ਇਹ ਭੈਣ ਬੈਠੀ ਹੈ, ਕੋਈ ਸੁੱਧ ਬੁੱਧ ਨਹੀਂ ਇਹਦੀ, ਅੰਦਰ ਸਮੈਲ ਆ ਰਹੀ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਤੁਹਾਨੂੰ।
ਮੰਮੀ ਤੇਰੀ ਬਾਹਰ ਨਹੀਂ ਲੱਗ ਦਿੰਦੇ ਮੈਂ।
ਤੇ ਰੇਨੂੰ ਭੈਣ ਅੱਜ ਵੀ supneya da ghar ਦੇ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਹੀ ਆ। ਬਿਲਕੁਲ ਠੀਕ ਆ ਹੁਣ, 90% ਠੀਕ ਆ ਭੈਣ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਿਨ੍ਹਾਂ ਦੇ ਘਰਾਂ ਦੇ ਵਿੱਚ ਵਕਤ ਦੀ ਮਾਰ ਪੈਂਦੀ ਹੈ ਨਾ, ਫਿਰ ਚੰਗੇ ਪੜ੍ਹੇ ਲਿਖੇ ਧੀਆਂ ਪੁੱਤ ਵੀ ਕਮਲੇ ਹੋ ਜਾਂਦੇ ਆ। ਇਸੇ ਤਰ੍ਹਾਂ ਹੀ ਸਾਡੀ ਭੈਣ ਰੇਨੂੰ ਸ਼ਰਮਾ ਦੇ ਘਰ 'ਚ ਵਕਤ ਦੀ ਮਾਰ ਪਈ। ਗ੍ਰੈਜੂਏਸ਼ਨ ਕੀਤੀ ਹੋਈ ਕੁੜੀ, ਪੜ੍ਹੀ ਲਿਖੀ, ਜਿਹਨੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਟੌਪ ਕੀਤਾ ਸੀ ਕਿਸੇ ਟਾਈਮ। ਦੋ ਭੈਣਾਂ, ਦੋ ਭਰਾਵਾਂ ਦੀ ਭੈਣ ਤੇ ਮਾਂ ਪਿਓ ਤੇ ਲਾਡਾਂ ਦੇ ਚਾਵਾਂ ਦੇ ਨਾਲ ਪਾਲੀ ਹੋਈ ਹੈ ਧੀ। ਰੋਪੜ ਸ਼ਹਿਰ ਦੇ ਗਾਂਧੀ ਚੌਂਕ ਦੇ ਵਿੱਚ ਘਰ, ਚੰਗਾ ਕਾਰੋਬਾਰ, ਕਰਿਆਨੇ ਦੀ ਦੁਕਾਨ, ਜਿਹੜੀ ਵੱਡੇ ਹੋਲਸੇਲ ਦੇ ਕੰਮ ਦੇ ਵਿੱਚ ਪਿਤਾ ਦਾ ਪੂਰਾ ਨਾਮ ਬੋਲਦਾ ਸੀ। ਸ਼ੂਗਰ ਹੋ ਗਿਆ, ਪਿਤਾ ਜੀ ਬਿਮਾਰ ਹੋ ਗਏ, ਲੱਤ ਗਲ ਗਈ, ਮੰਜੇ ਤੇ ਪੈ ਗਏ, ਲੱਤ ਵੱਢਣੀ ਪੈ ਗਈ। ਜਿਹੜੀ ਰੇਨੂੰ ਸ਼ਰਮਾ ਆਪਣੇ ਬਾਪ ਨਾਲ ਇੰਨੀ ਅਟੈਚ ਸੀ, ਕਾਲਜ ਦੀ ਪੜ੍ਹਾਈ ਖਤਮ ਕਰਕੇ ਜੌਬ ਦੀ ਤਿਆਰੀ ਕਰ ਰਹੀ ਸੀ, ਉਹ ਘਰੇ ਆਪਣੇ ਬਾਪ ਦੀ ਸੇਵਾ ਕਰਨ ਲੱਗਦੀ। ਬਾਪ ਦੇ ਹਾਲਾਤ ਦਿਨੋਂ ਦਿਨ ਬਦਤਰ ਹੁੰਦੇ ਗਏ, ਸਾਰਾ ਪੈਸਾ ਧੇਲਾ ਵੀ ਬਾਪ ਦੇ ਉੱਪਰ ਲੱਗ ਗਿਆ, ਦੁਕਾਨ ਵੀ ਬੰਦ ਹੋ ਗਈ, ਭਰਾ ਵੀ ਗਲਤ ਸੰਗਤ ਦੇ ਵਿੱਚ ਪੈ ਗਿਆ, ਇੱਕ ਦੂਸਰਾ ਭਰਾ ਅੱਡ ਹੋ ਗਿਆ, ਵਿਆਹ ਕਰਾ ਕੇ ਅਲੱਗ ਰਹਿਣ ਲੱਗ ਗਿਆ। ਪਿਤਾ ਜੀ ਦੀ ਮੌਤ ਹੋ ਗਈ। ਪਿਤਾ ਜੀ ਦੀ ਮੌਤ ਤੋਂ ਬਾਅਦ ਦੋਨੇ ਮਾਵਾਂ ਧੀਆਂ ਘਰ ਦੇ ਵਿੱਚ ਰਹਿੰਦੀਆਂ, ਕਿਵੇਂ ਨਾ ਕਿਵੇਂ ਰੋਟੀ ਖਾ ਲੈਂਦੀਆਂ। 18 ਸਾਲ, 17-18 ਸਾਲ ਇਹ ਭੈਣ ਅੰਦਰ ਕਮਰੇ 'ਚ ਬੈਠੀ, ਸਿਰ 'ਚ ਏਡੀਆਂ ਏਡੀਆਂ ਜਟਾਵਾਂ ਹੋ ਗਈਆਂ। ਦੇਖੋ ਤੁਸੀਂ ਕੀ ਹਾਲਾਤ ਸੀ ਉਸ ਟਾਈਮ। ਇਹਨੂੰ ਕਹਿੰਦੇ ਆ ਵਕਤ ਦੀ ਮਾਰ। ਇਹਨੂੰ ਕਹਿੰਦੇ ਆ ਜਦੋਂ ਆਪਣੇ ਵੀ ਸਾਥ ਛੱਡ ਜਾਣ, ਉਦੋਂ ਫਿਰ ਨਰਕ ਵਰਗੇ ਹਾਲਾਤ ਹੋ ਜਾਂਦੇ ਆ। ਇਹ ਰੇਨੂੰ ਭੈਣ ਦੀ ਸਟੋਰੀ ਨਹੀਂ ਇਕੱਲੀ ਦੀ, ਮਾਤਾ ਲਕਸ਼ਮੀ ਸ਼ਰਮਾ ਦੀ ਵੀ ਆ, ਜਿਹੜੀ ਅੱਜ ਇਸ ਦੁਨੀਆ ਤੋਂ ਚਲੀ ਗਈ ਹੈ ਵਿਚਾਰੀ। ਜਦੋਂ ਸਾਨੂੰ ਇਹਨਾਂ ਮਾਵਾਂ ਧੀਆਂ ਬਾਰੇ ਪਤਾ ਲੱਗਿਆ ਨਾ, ਵੀਡੀਓ ਬਣਾ ਕੇ ਭੇਜੀ ਵਰਿੰਦਰ ਸ਼ੁਕਲਾ ਜੀ ਨੇ, ਬੜਾ ਦੁੱਖ ਲੱਗਿਆ ਵੀ ਇੱਕ ਭੈਣ ਸਾਡੀ ਪੜ੍ਹੀ ਲਿਖੀ ਕਿਹੜੇ ਹਾਲਾਤਾਂ 'ਚ ਆ। ਜਦ ਅਸੀਂ ਘਰ ਪਹੁੰਚੇ, ਉਸ ਕਮਰੇ ਦੇ ਹਾਲਾਤ ਦੇਖੋ ਕੀ ਸੀ, ਕਿਵੇਂ ਰੇਨੂੰ ਭੈਣ ਉਹ ਗੰਦ ਨਾਲ ਭਰੇ ਕਮਰੇ 'ਚ, ਤੇ ਉਹਦੀ ਮਾਂ ਚੱਲ ਫਿਰ ਨਹੀਂ ਸਕਦੀ ਸੀ, ਜ਼ਮੀਨ ਤੇ ਹੀ ਪਈ ਸੀ, ਪਰ ਉਸ ਧੀ ਦੇ ਕਮਰੇ ਦੇ ਗੇਟ ਦੇ ਬਾਹਰ ਰਾਖੀ ਕਰਦੀ ਚੌਕੀਦਾਰ ਬਣੀ ਬੈਠੀ ਸੀ ਵੀ ਮੇਰੀ ਧੀ ਅੰਦਰ ਬੈਠੀ। ਉਹ ਮਰਨ ਦੇ ਕਿਨਾਰੇ ਪਈ ਵੀ ਆਪਣੀ ਧੀ ਦੀ ਰਾਖੀ ਕਰਦੀ ਸੀ। ਭਰਾ ਇੱਕ ਮੰਦਿਰ ਦੇ ਵਿੱਚ ਰਹਿੰਦਾ, ਉਹ ਵੀ ਧੰਨਵਾਦ ਸ਼ੁਕਲਾ ਜੀ ਦਾ ਜਿਨ੍ਹਾਂ ਨੇ ਮੰਦਿਰ 'ਚ ਉਹਨੂੰ ਰੱਖ ਕੇ ਜਗ੍ਹਾ ਦਿੱਤੀ, ਉਹਨੂੰ ਨਵਾਇਆ ਧਵਾਇਆ। ਉਹ ਵੀ ਕਈ ਸਾਲਾਂ ਤੋਂ ਐਂ ਤੁਰਿਆ ਫਿਰਦਾ ਸੀ ਕਮਲਾ ਹੋ ਕੇ, ਸ਼ਰਾਬ ਦੇ ਨਸ਼ੇ ਦੇ ਵਿੱਚ ਜਾਂ ਮੰਨ ਲਓ ਹੋਰ ਕੋਈ ਨਸ਼ਾ ਕਰਦਾ ਸੀ। ਤੇ ਦੂਸਰਾ ਭਰਾ ਆਪਣੇ ਬੱਚਿਆਂ ਦੇ ਨਾਲ ਅਲੱਗ ਰਹਿੰਦਾ ਸੀ। ਤੇ ਰੇਨੂੰ ਸ਼ਰਮਾ ਭੈਣ ਨੂੰ ਤੇ ਮਾਤਾ ਲਕਸ਼ਮੀ ਨੂੰ ਉੱਥੋਂ ਲੈ ਕੇ ਆਏ, ਉਹਨਾਂ ਦਾ ਇਲਾਜ ਸ਼ੁਰੂ ਹੋਇਆ ਤੇ ਲਕਸ਼ਮੀ ਮਾਤਾ ਤਾਂ ਕੁਝ ਦਿਨਾਂ ਬਾਅਦ ਇਸ ਦੁਨੀਆ ਤੋਂ ਕੂਚ ਕਰ ਗਈ ਵਿਚਾਰੀ। ਤੇ ਰੇਨੂੰ ਭੈਣ ਅੱਜ ਵੀ supneya da ghar ਦੇ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਹੀ ਆ। ਬਿਲਕੁਲ ਠੀਕ ਆ ਹੁਣ, 90% ਠੀਕ ਆ ਭੈਣ। 10% ਜਿਹੜੀ ਕਮੀ ਆ ਨਾ, ਉਹ ਆਪਣਿਆਂ ਨੇ ਪੂਰੀ ਕਰਨੀ ਆ। ਆਪਣੇ ਨਾ ਮਾਸੀ ਕੋਈ ਮਿਲਣ ਆਈ ਆ ਕਦੇ, ਨਾ ਕੋਈ ਭੂਆ, ਨਾ ਕੋਈ ਚਾਚੀ ਕਦੇ ਮਿਲਣ ਆਈ ਆ, ਨਾ ਕੋਈ ਤਾਈ। ਭਰਾ ਜ਼ਰੂਰ ਗੇੜਾ ਮਾਰ ਜਾਂਦੇ ਆ। ਜਿਹੜਾ ਦੂਸਰਾ ਭਰਾ ਸੀ ਉਹਨੂੰ ਵੀ ਅਸੀਂ ਨਾਲ ਹੀ ਲਿਆਏ ਸੀ, ਪਰ ਕੁਝ ਦਿਨ ਰਹਿ ਕੇ ਜਦੋਂ ਥੋੜਾ ਠੀਕ ਹੋ ਗਿਆ ਉਹ ਚਲਿਆ ਗਿਆ। ਉਹ ਹੁਣ ਰੋਪੜ ਹੀ ਰਹਿੰਦਾ, ਦੋਨੇ ਭਰਾ ਰੋਪੜ ਨੇ, ਰੇਨੂੰ ਭੈਣ ਸੁਪਨਿਆਂ ਦੇ ਘਰ 'ਚ ਆ। ਸਾਡੀ ਰੇਨੂੰ ਭੈਣ ਵਾਸਤੇ ਅਰਦਾਸ ਕਰਿਓ। ਪੜ੍ਹੀ ਲਿਖੀ ਆ ਭੈਣ, ਟੌਪਰ ਰਹੀ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬੜੀ ਇੰਟੈਲੀਜੈਂਟ ਕੁੜੀ ਸੀ, ਕੰਪਿਊਟਰ ਦੇ ਬਾਰੇ ਮਾਹਰ ਸੀ। ਵਕਤ ਦੀ ਮਾਰ ਆ ਜਿਹੜੀ ਸਭ ਕੁਝ ਭੁਲਾ ਦਿੰਦੀ ਆ ਭਾਈ।
ਅਰਦਾਸ ਕਰਿਓ ਮੇਰੀ ਭੈਣ ਉਹਨਾਂ ਜਿਹੜੇ ਦਿਲੋਂ ਦਿਮਾਗ ਤੇ ਡੂੰਘੇ ਜ਼ਖਮ ਹੋਏ ਆ, ਉਹਨਾਂ ਚੋਂ ਬਾਹਰ ਨਿਕਲ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਨੂੰ ਭੈਣ ਬੜੀ ਸੈਂਸਿਟਿਵ ਧੀ ਆ, ਬੜੇ ਚਾਵਾਂ ਤੇ ਲਾਡਾਂ ਨਾਲ ਪਾਲੀ ਹੋਈ ਧੀ ਆ, ਭਰਾਵਾਂ ਦੀ ਭੈਣ ਆ, ਮਾਮੇ ਮਾਸੀਆਂ ਦੀ ਚਹੇਤੀ ਆ। ਉਹ ਸਾਡੇ ਉਸ ਪਿਆਰ ਤੋਂ ਵਾਂਝੀ ਆ ਜਿਹੜਾ ਉਹਦੇ ਆਪਣਿਆਂ ਨੇ ਦੇਣਾ। ਬੇਨਤੀ ਆ ਭਾਈ, ਜ਼ਰੂਰ ਆਇਓ, ਰੇਨੂ ਭੈਣ ਦੀ ਸਪੋਰਟ ਕਰਿਓ ਤਾਂ ਜੋ ਰੇਨੂ ਭੈਣ ਦੇ ਜੀਵਨ 'ਚ ਕੁਝ ਹੋਰ ਚੰਗਾ ਹੋ ਸਕੇ। ਆਪਣੇ ਆਸ-ਪਾਸ ਜ਼ਰੂਰ ਖਿਆਲ ਰੱਖਿਆ ਕਰੋ, ਤੁਹਾਡੇ ਆਸ-ਪੜੋਸ ਹੀ ਰਹਿੰਦੇ ਨੇ ਇਸ ਤਰ੍ਹਾਂ ਦੇ ਲੋਕ। ਗਾਂਧੀ ਚੌਂਕ ਦੇ ਵਿੱਚ ਜਿੱਥੇ ਪਰਿਵਾਰ ਰਹਿੰਦਾ ਸੀ ਰੋਪੜ ਸ਼ਹਿਰ 'ਚ, ਉੱਥੇ ਵੀ ਲੋਕ ਵਸਦੇ ਸੀ। ਨਾਲ ਦੀਆਂ ਕੰਧਾਂ, ਘਰ, ਗਵਾਂਢੀ ਆਂਢੀ ਸਾਰੇ ਜਾਣਦੇ ਸੀ ਵੀ ਇਸ ਘਰ ਦੇ ਵਿੱਚ ਕਿਹੜੀ ਹਾਲਤ 'ਚ ਰਹਿੰਦੀ ਹੈ ਰੇਨੂ। ਸਾਰੀ ਸਾਰੀ ਰਾਤ ਚੀਕਾਂ ਮਾਰਦੀ, ਆਵਾਜ਼ਾਂ ਸੁਣਦੇ ਸੀ ਉਹ ਲੋਕ, ਪਰ ਉਹ ਬੋਲੇ ਹੋ ਗਏ। ਜੇ ਤੁਹਾਡੇ ਆਸ-ਪਾਸ ਵੀ ਕੋਈ ਹੈ ਤਾਂ 16, 17, 18 ਸਾਲ ਇੰਤਜ਼ਾਰ ਨਾ ਕਰੀਏ ਵੀ ਕੋਈ ਹੋਰ ਆ ਕੇ ਕਰੂਗਾ ਮਦਦ। ਤੁਸੀਂ ਵੀ ਭਾਈ ਕਨ੍ਹਈਏ ਦੇ ਵਾਰਸ ਹੋ, ਤੁਸੀਂ ਵੀ ਤਾਂ ਇਨਸਾਨ ਹੋ, ਤੁਹਾਡੇ ਅੰਦਰ ਵੀ ਤਾਂ ਰੱਬ ਵਸਦਾ। ਵਕਤ ਦੀ ਮਾਰ ਕਦੇ ਜ਼ਿਆਦਾ ਸਮਾਂ ਨਹੀਂ ਲਾਉਂਦੀ ਕੰਧ ਟੱਪਣ ਨੂੰ। ਵਕਤ ਦੀ ਮਾਰ ਕਿਸੇ ਟਾਈਮ ਵੀ ਕਿਸੇ ਤੇ ਵੀ ਪੈ ਸਕਦੀ ਆ। ਇੱਕ ਦੂਜੇ ਦਾ ਸਾਥ ਜ਼ਰੂਰ ਦਿਆ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।